Punjabi Pulse Channel
channel.
ਜ਼ਰੂਰ ਦੇਖੋ।
ਜ਼ਰੂਰ ਦੇਖੋ।
ਹਾਂਜੀ, ਤੀਆਂ ਕੇਨਸ ਦੀਆਂ ਦਾ ਜਿਹੜਾ ਪ੍ਰੋਗਰਾਮ ਹੋ ਰਿਹਾ ਕੇਨਸ ਦੇ ਵਿੱਚ ਜੀ, ਇੱਥੇ ਨਾ ਤੁਹਾਨੂੰ ਹਰ ਤਰ੍ਹਾਂ ਦੇ ਰੰਗ ਦੇਖਣ ਨੂੰ ਮਿਲ ਰਹੇ ਨੇ। ਜਿੱਥੇ ਇੱਥੇ ਆਪਾਂ ਸਾਡੀਆਂ ਮਾਤਾਵਾਂ ਇਸ ਪ੍ਰੋਗਰਾਮ ਦਾ ਆਨੰਦ ਮਾਣਨ ਆਈਆਂ ਨੇ, ਉੱਥੇ ਛੋਟੀਆਂ-ਛੋਟੀਆਂ ਬੱਚੀਆਂ ਵੀ ਇਸ ਪ੍ਰੋਗਰਾਮ ਨੂੰ ਦੇਖਣ ਲਈ ਆਈਆਂ ਨੇ। ਤੇ ਹੁਣ ਆਪਾਂ ਗੱਲ ਕਰਾਂਗੇ ਛੋਟੀ ਜਿਹੀ ਬੱਚੀ ਦੇ ਨਾਲ ਤੇ ਪੁੱਛਾਂਗੇ ਵੀ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਉਹਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਅੱਛਾ, ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਨਾਂ ਦੱਸੋ ਆਪਣਾ।
ਅਸੀਸ।
ਅੱਛਾ ਅਸੀਸ, ਬਹੁਤ ਹੀ ਸੋਹਣਾ ਸੂਟ ਪਾਇਆ ਤੇ ਬਹੁਤ ਹੀ ਸੋਹਣੀ ਜੁਐਲਰੀ ਪਾਈ ਆ ਤੇ ਟਿੱਕਾ ਬਹੁਤ ਵਧੀਆ ਲਾਇਆ। ਕਿਹਨੇ ਤਿਆਰ ਕੀਤਾ?
Thank you. ਮੰਮਾ ਨੇ ਕੀਤਾ ਤੇ ਮੈਂ ਆਪਣਾ ਮੇਕਅਪ ਆਪੇ ਕੀਤਾ।
ਉਹ ਮੇਕਅਪ ਆਪਣਾ ਆਪ ਹੀ ਕੀਤਾ। ਅੱਛਾ, ਕਿੰਨੀ ਉਮਰ ਆ ਤੇਰੀ?
8 ਸਾਲ ਦੀ ਆ।
8 ਸਾਲ ਦੀ। ਅੱਛਾ, ਬਹੁਤ ਸੋਹਣਾ ਕੰਮ ਕੀਤਾ ਤੇ ਮੇਕਅਪ ਵਾਲਾ। ਅੱਛਾ, ਹੁਣ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਤੈਨੂੰ ਸਭ ਤੋਂ ਵਧੀਆ, ਪਹਿਲੀ ਵਾਰ ਆਈ ਹੈ ਮੇਰੇ ਖਿਆਲ 'ਚ ਨਾ?
ਪਹਿਲੀ ਵਾਰ ਨਹੀਂ ਆਈ ਮੈਂ ਤੀਆਂ।
ਅੱਛਾ, ਪਿਛਲੀ ਵਾਰ ਵੀ ਆਈ ਸੀ?
ਹਾਂਜੀ।
ਅੱਛਾ, ਤੇ ਕੀ ਵਧੀਆ ਲੱਗਦਾ? ਗਾਣੇ ਸੁਣਨੇ ਵਧੀਆ ਲੱਗਦੇ ਆ ਜਾਂ ਡਾਂਸ ਕਰਨਾ ਵਧੀਆ ਲੱਗਦਾ ਜਾਂ ਫੂਡ ਖਾਣਾ ਵਧੀਆ ਲੱਗਦਾ? ਕਿਹੜੀ ਚੀਜ਼ ਵਧੀਆ ਲੱਗਦੀ ਆ?
ਡਾਂਸ ਕਰਨਾ ਵਧੀਆ ਲੱਗਦਾ।
ਡਾਂਸ ਕਰਨਾ, ਅੱਛਾ।
ਹਾਂਜੀ।
ਹੁਣ ਤੈਨੂੰ ਪਤਾ ਕਿਹੜੇ ਸਿੰਗਰ ਆ ਰਹੇ ਨੇ ਜਾਂ ਉਹਨਾਂ ਦਾ ਕੋਈ ਗੀਤ ਤੈਨੂੰ ਜਿਹਦੇ ਤੇ ਤੂੰ ਡਾਂਸ ਕਰਨਾ ਚਾਹੁੰਦੀ ਹੋਵੇਂ?
ਨਹੀਂ।
ਨਹੀਂ, ਅੱਛਾ, ਮੈਂ ਤੈਨੂੰ ਦੱਸਦਾ, ਇੱਕ Song ਤਾਂ ਸ਼ਾਇਦ ਸੁਣਿਆ ਹੋਵੇ, ਲੌਂਗ ਲਾਚੀ। ਸੁਣਿਆ ਲੌਂਗ ਲਾਚੀ Song? ਅੱਛਾ, ਉਹ ਸਿੰਗਰ ਨੇ ਜਿਹੜੇ ਉਰੇ ਆ ਰਹੇ ਨੇ, ਹਨਾ? ਤੇ ਉਹਨਾਂ ਦੇ ਗਾਣਾ ਜਦ ਉਹਨਾਂ ਨੇ ਗਾਉਣਾ, ਮੈਂ ਤੈਨੂੰ ਦੇਖਣਾ ਡਾਂਸ ਕਰਦੇ ਨੂੰ, ਠੀਕ ਆ?
ਹਾਂਜੀ।
ਅੱਛਾ ਪੁੱਤ, ਹੋਰ thank you so ਮੱਚ ਨਾ ਸਾਡੇ ਨਾਲ ਗੱਲਬਾਤ ਕਰਨ ਲਈ, ਤੇ ਸੱਚੇ ਪਾਤਸ਼ਾਹ ਪਰਮਾਤਮਾ ਲੰਬੀਆਂ ਉਮਰਾਂ ਦੇਵੇ ਤੇ ਤੰਦਰੁਸਤੀਆਂ ਬਖਸ਼ੇ। Thank you so much.
Thank you.
Thank you. ਵਿਦੇਸ਼ਾਂ ਦੇ ਵਿੱਚ ਆਪਾਂ ਅਕਸਰ ਇਸ ਗੱਲ ਤੇ ਵਿਚਾਰ ਕਰਦੇ ਹਾਂ ਕਿ ਜਿਹੜੀ ਸਾਡੀ ਨਵੀਂ ਪੀੜ੍ਹੀ ਆ, ਉਹ ਸ਼ਾਇਦ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ। ਪਰ ਜਦੋਂ ਅਸੀਂ ਇੱਥੇ ਕੇਨਸ ਦੇ ਵਿੱਚ ਜਿਹੜੀਆਂ ਕੇਨਸ ਦੀਆਂ ਤੀਆਂ ਨੇ, ਇੱਥੇ ਛੋਟੀਆਂ ਛੋਟੀਆਂ ਬੱਚਿਆਂ ਨੂੰ ਦੇਖਦੇ ਹਾਂ ਪੰਜਾਬੀ ਪਹਿਰਾਵੇ ਦੇ ਵਿੱਚ ਤੇ ਇਸ ਕਲਚਰਲ ਪ੍ਰੋਗਰਾਮ ਨੂੰ ਦੇਖਣ ਆਈਆਂ, ਤਾਂ ਇੱਕ ਗੱਲ ਮੈਂ ਯਕੀਨ ਨਾਲ ਕਹਿ ਸਕਦਾ ਕਿ ਜਿਹੜਾ ਸਾਡਾ ਸੱਭਿਆਚਾਰ ਆ, ਉਸ ਨੂੰ ਕੋਈ ਖਤਰਾ ਨਹੀਂ ਹੈ। ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਨੇ, ਬੇਟੀਆਂ ਨੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ ਹੋਇਆ। ਆਪਾਂ ਗੱਲ ਕਰਾਂਗੇ ਅੱਜ ਨਿਮਰਤ ਦੇ ਨਾਲ, ਕੀਰਤ ਦੇ ਨਾਲ ਤੇ ਅਰੇਕਾ ਦੇ ਨਾਲ, ਤੇ ਉਹਨਾਂ ਤੋਂ ਪੁੱਛਾਂਗੇ ਕਿ ਇਸ ਤੀਆਂ ਦੇ ਮੇਲੇ ਦੇ ਵਿੱਚ ਆ ਕੇ ਉਹਨਾਂ ਨੂੰ ਕਿਵੇਂ ਦਾ ਲੱਗਿਆ। ਆਪਾਂ ਸਭ ਤੋਂ ਪਹਿਲਾਂ ਕੀਰਤ ਨਾਲ ਗੱਲ ਕਰਾਂਗੇ। ਕੀਰਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸ ਵੀ ਇਹ ਜਿਹੜਾ ਤੀਆਂ ਦਾ ਮੇਲਾ ਹਰ ਸਾਲ ਆਉਂਦੇ ਹੋ ਕਿ ਪਹਿਲੀ ਵਾਰ ਆਏ ਹੋ?
ਅਸੀਂ ਹਰ ਸਾਲ ਆਉਂਦੇ ਹਾਂ।
ਕਿੰਨੇ ਕੁ ਸਾਲ ਹੋ ਗਏ?
5 ਕੁ ਸਾਲ।
5 ਸਾਲ ਹੋ ਗਏ। ਅੱਛਾ, ਤੇ ਸਭ ਤੋਂ ਵਧੀਆ ਗੱਲ ਕੀ ਲੱਗਦੀ ਆ ਵੀ ਵਧੀਆ ਵਧੀਆ ਸੂਟ ਪਾਉਣ ਨੂੰ ਮਿਲਦੇ ਨੇ ਜਾਂ ਵਧੀਆ ਵਧੀਆ ਗੀਤ ਸੁਣਨ ਨੂੰ ਮਿਲਦੇ ਨੇ ਜਾਂ ਵਧੀਆ ਵਧੀਆ ਮੈਂ ਕਹਿ ਲਵਾਂ ਵੀ ਫੂਡ ਹੁੰਦਾ ਉਰੇ, ਕਿਹੜੀ ਗੱਲ ਸਭ ਤੋਂ ਵਧੀਆ ਲੱਗਦੀ ਆ?
ਮੈਨੂੰ ਸੂਟ ਪਾਉਣੇ ਵਧੀਆ ਲੱਗਦੇ ਆ, ਨਾਲੇ ਮੈਨੂੰ ਨੱਚਣਾ ਬਹੁਤ ਵਧੀਆ ਲੱਗਦਾ।
ਨੱਚਣਾ ਬਹੁਤ ਵਧੀਆ ਲੱਗਦੀ ਆ। ਅੱਛਾ, ਸੁਦੇਸ਼ ਕੁਮਾਰੀ ਜੀ ਤੇ ਮੰਨਤ ਨੂਰ, ਇਹਨਾਂ ਦੋਨਾਂ ਦੇ ਵਿੱਚੋਂ ਕਿਹੜਾ ਗੀਤ ਆ ਜਿਹੜਾ ਫੇਵਰੇਟ ਹੋਊਗਾ ਤੁਹਾਡਾ?
ਇੱਕ ਹੈਗਾ ਇੱਕੋ ਜਿਹੇ, ਜਿਹੜਾ ਆਉਂਦਾ ਨਹੀਂ ਹੁੰਦਾ।
ਇੱਕੋ ਜੇ, ਹਾਂ। ਨਾ, that is something different, ਕਿਉਂਕਿ ਮੈਨੂੰ ਲੱਗਿਆ ਸੀ ਕਿ ਜਦ ਆਪਾਂ ਮੰਨਤ ਕੁਮਾਰੀ ਹੁਣ ਮੰਨਤ ਨੂਰ ਹੋਣਾ ਦਾ ਨਾਮ ਲੈਂਦੇ ਆ ਤਾਂ ਸਾਰੇ ਜਣੇ ਲੌਂਗ ਲੈਚੀ ਦੀ ਗੱਲ ਕਰਦੇ ਆ, ਹਨਾ, ਪਰ ਤੁਸੀਂ ਥੋੜਾ ਡਿਫਰੈਂਟ ਕਿਹਾ, ਸੋ that is good. ਹੁਣ ਆਪਾਂ ਤੁਹਾਡੀ ਭੈਣ ਰਿਕਾ ਦੇ ਨਾਲ ਗੱਲ ਕਰਾਂਗੇ, ਹਨਾ ਜੀ?
ਹਾਂਜੀ।
ਹੈਲੋ ਰਿਕਾ।
ਹੈਲੋ।
ਅੱਛਾ, ਸਭ ਤੋਂ ਪਹਿਲਾਂ ਇਹ ਦੱਸ ਤੇ ਆਪਣੀ ਭੈਣ ਦੇ ਨਾਲ ਦਾ ਸੂਟ ਪਾਇਆ ਹਨਾ, ਹਮੇਸ਼ਾ ਇੱਕਣਾ ਹੀ ਇੱਕੋ ਜਿਹਾ ਸੂਟ ਪਾ ਕੇ ਜਾਂਦੇ ਹੋ?
ਕਈ ਵਾਰੀ।
ਕਈ ਵਾਰੀ?
ਹਾਂਜੀ।
ਅੱਛਾ, ਹੁਣ ਤੁਸੀਂ ਵੀ ਮੈਂ ਕਹਿੰਦਾ ਵੀ ਕਾਫੀ ਸਾਲਾਂ ਤੋਂ ਹਨਾ, ਸ਼ਾਇਦ ਤੋਂ ਛੋਟੀ ਹੁੰਦੀ ਹੋਏਗੀ, 5 ਸਾਲ ਪਹਿਲਾਂ ਦਾ ਕਾਫੀ, ਤੇ ਸੋਝ ਹੈ ਵੀ ਕਿੰਨੇ ਕੁ ਚਿਰ ਤੋਂ ਆਉਂਦੀ ਆ ਇਹਨਾਂ ਪ੍ਰੋਗਰਾਮਾਂ ਦੇ ਵਿੱਚ?
ਇਹ ਮੇਰਾ ਪਹਿਲੀ ਵਾਰ ਆ, ਮੰਮੀ ਤੇ ਦੀਦੀ ਆਉਂਦੇ ਹੁੰਦੇ ਸੀ।
ਅੱਛਾ, ਫਿਰ ਤੂੰ ਘਰੇ ਕੀ ਕਰਦੀ ਹੁੰਦੀ ਸੀ ਜ਼ਿਆਦਾ?
ਨਿਮਰਤ ਨਾਲ ਖੇਡਦੀ ਹੁੰਦੀ ਸੀ।
ਅੱਛਾ, ਹੁਣ ਹਰ ਵਾਰ ਆਇਆ ਕਰ ਤੇ ਇੱਕੜੀ ਆਪਣੀ ਭੈਣ ਵਾਂਗੂ ਸੋਹਣਾ ਸੂਟ ਪਾ ਕੇ ਹਨਾ, ਏਦਾਂ ਜੁਐਲਰੀ ਵਗੈਰਾ ਪਾ ਕੇ ਆਇਆ ਕਰ ਤੇ ਬਹੁਤ ਵਧੀਆ ਲੱਗਦੀ ਆ।
Okay, thank you.
ਅੱਛਾ, ਹੁਣ ਕੀ ਕਰਨਾ ਤੇ ਗਿੱਧਾ ਪਾਉਣਾ, ਭੰਗੜਾ ਪਾਉਣਾ ਕਿ ਡਾਂਸ ਕਰਨਾ ਤੇ?
ਡਾਂਸ ਕਰਨਾ।
ਡਾਂਸ ਕਰੇਂਗੀ? ਅੱਛਾ, ਕੋਈ ਗਾਣਾ ਹੈਗਾ ਦਿਮਾਗ ਦੇ ਵਿੱਚ? ਲੌਂਗ ਲਾਚੀ ਸੁਣਿਆ ਗਾਣਾ?
ਹਾਂਜੀ।
ਅੱਛਾ, ਉਹ ਤੈਨੂੰ ਪਤਾ ਸਿੰਗਰ ਜਿਹੜੇ ਉਹਦੇ ਨੇ ਮੰਨਤ ਨੂਰ, ਉਹ ਉਰੇ ਹੁਣ ਗਾਉਣ ਆਉਣਾ ਉਹਨਾਂ ਨੇ ਲਾਈਵ ਹੋ ਕੇ, ਤੇ ਉਹ ਫਿਰ ਉਹ ਗਾਣੇ ਤੇ ਮੈਂ ਤੈਨੂੰ ਦੇਖਣਾ ਵੀ ਤੂੰ ਜ਼ਰੂਰ ਗਿੱਧਾ ਪਾਵੇਂ, ਹੈਂ।
ਓਕੇ, ਹਾਂਜੀ।
ਤੇ ਧੰਨਵਾਦ ਰੀਕਾ, thank you. ਤੇ ਹੁਣ ਆਪਾਂ ਆਪਣੀ ਛੋਟੀ ਬੇਟੀ ਨਿਮਰਤ ਦੇ ਨਾਲ ਗੱਲ ਕਰਾਂਗੇ। ਹੈਲੋ ਨਿਮਰਤ।
ਸਤਿ ਸ਼੍ਰੀ ਅਕਾਲ।
ਅੱਛਾ, ਤੂੰ ਮੈਨੂੰ ਲੱਗਦਾ ਆਪਣੀ ਮੰਮੀ ਦੇ ਨਾਲ ਦਾ ਸੂਟ ਪਾਇਆ ਹੈ ਨਾ?
ਹਾਂਜੀ।
ਅੱਛਾ, ਕਿੰਨੇ ਕੁ ਚਿਰ ਤੋਂ ਤੂੰ ਆਉਣੀ ਆ, ਯਾਦ ਹੈ? ਇੱਕ ਇਹਦੇ ਨਾਲ ਹੀ, ਰੀਕਾ ਦੇ ਨਾਲ ਇੱਕ ਸਾਲ ਤੋਂ ਹੀ ਜਾਂ ਪਹਿਲੀ ਵਾਰ ਆਏ ਆ ਇਸ ਪ੍ਰੋਗਰਾਮ ਦੇ ਵਿੱਚ?
ਮੇਰਾ ਫਸਟ ਟਾਈਮ ਅਮਰੀਕਾ ਨਾਲ ਉੱਥੇ ਆਉਣ ਕੇ ਲਈ।
ਫਸਟ ਆਏ ਹੋ?
ਅਸੀਂ ਦੋ ਵਾਰੀ ਆਏ ਹੋਏ ਆ, ਬਟ ਹੋਰ ਕਦੇ ਨਹੀਂ ਆਏ।
ਅੱਛਾ, ਮੈਨੂੰ ਆਏ, ਅੱਛਾ ਜੀ, ਕਿਹੜੀ ਕਿਹੜੀ ਗੱਲ ਨੂੰ ਲੈ ਕੇ ਤੂੰ ਸਭ ਤੋਂ ਜ਼ਿਆਦਾ ਐਕਸਾਈਟਡ ਆ ਇਸ ਪ੍ਰੋਗਰਾਮ 'ਚ, ਵੀ ਨੱਚਣ ਨੂੰ ਮਿਲੂਗਾ ਕਿ ਗਾਣੇ ਸੁਣਨ ਨੂੰ ਮਿਲਣਗੇ ਜਾਂ ਫੂਡ ਖਾਣ ਨੂੰ ਜਾਂ ਸੋਹਣੇ ਸੋਹਣੇ ਸੂਟ?
ਨੱਚਣ ਨੂੰ।
ਹੈਂ?
ਨੱਚਣ ਨੂੰ।
ਨੱਚਣ ਨੂੰ। ਅੱਛਾ, ਕੋਈ ਫੇਵਰੇਟ Song ਜਿਹਦੇ ਤੂੰ ਨੱਚਣਾ ਚਾਹੁੰਦੀ ਹੋਵੇਂ?
ਲੌਂਗ ਵੇ ਲਾਚੀ।
ਲੌਂਗ ਲਾਚੀ। ਅੱਛਾ ਜੀ, ਹੁਣ ਆਪਾਂ ਗੱਲ ਕਰਾਂਗੇ ਇਹਨਾਂ ਦੇ ਜਿਹੜੀਆਂ ਬੇਟੀਆਂ ਨੇ ਇਹਨਾਂ ਦੇ ਮੰਮੀਆਂ ਨਾਲ, ਹਨਾ। ਤੇ ਵਧਾਈ ਆ ਜੀ ਤੁਹਾਨੂੰ ਵੀ, ਤੇ ਕਿਉਂਕਿ ਤੁਸੀਂ ਜਿਹੜਾ ਸੱਭਿਆਚਾਰ ਸਾਂਭ ਕੇ ਰੱਖਿਆ ਨਾ, ਬੇਟੀਆਂ ਨੂੰ ਇੰਨੇ ਸੋਹਣੇ ਪਹਿਰਾਵੇ ਦੇ ਵਿੱਚ ਲੈ ਕੇ ਆਉਂਦੇ ਹੋ, ਤੇ ਕੀ ਕਹਿਣਾ ਚਾਹੋਗੇ ਜੀ ਇਹੋ ਜਿਹੇ ਪ੍ਰੋਗਰਾਮਾਂ ਬਾਰੇ? ਕਿੰਨੇ ਕੁ ਟਾਈਮ ਤੋਂ ਆਉਂਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਅਸੀਂ ਜਿੱਦੇ ਸ਼ੁਰੂ ਹੋਏ ਨੇ, ਜਦੇ ਅਸੀਂ ਆਸਟ੍ਰੇਲੀਆ ਆਏ ਹਾਂ, ਜਦੇ ਅਸੀਂ ਆਲਮੋਸਟ ਟਰਾਈ ਕਰਦੇ ਹਾਂ ਵੀ ਹਰੇਕ ਇਵੈਂਟ 'ਚ ਆਈਏ। ਵਧੀਆ ਲੱਗਦਾ ਸਾਨੂੰ ਆਪ ਨੂੰ ਖੁਦ ਨੱਚਣ ਦਾ ਸ਼ੌਂਕ ਆ, ਕੱਪੜਿਆਂ ਦਾ, ਸੂਟਾਂ ਦਾ ਬਹੁਤ ਸ਼ੌਂਕ ਆ, ਤਾਂ ਕਰਕੇ ਸਾਡੀ ਬੱਚੀਆਂ ਵੀ ਉਵੇਂ ਹੀ ਗ੍ਰੈਬ ਕਰਦੀਆਂ ਨੇ ਸਾਤੋਂ, ਤੇ ਸਾਨੂੰ ਉਹ ਸ਼ੌਂਕ ਆ, ਉਹੀ ਇਹਨਾਂ ਨੂੰ ਮਿਲਿਆ ਹੋਇਆ, ਤੇ ਇਸ ਕਰਕੇ ਸਾਨੂੰ ਵਧੀਆ ਲੱਗਦਾ ਪ੍ਰੋਗਰਾਮਾਂ ਤੇ ਆਉਣਾ, ਨੱਚਣਾ ਟੱਪਣਾ, ਫਰੈਂਡਸ ਨੂੰ ਮਿਲਣਾ, ਉਹਨਾਂ ਨਾਲ ਫਨ ਕਰਨਾ।
ਬਿਲਕੁਲ।
ਟਾਈਮ ਬਿਜੀ ਟਾਈਮ 'ਚੋਂ ਆਪਣੀਆਂ ਜੋਬਾਂ ਤੋਂ ਟਾਈਮ ਕੱਢ ਕੇ ਇੱਥੇ ਆਉਣਾ।
ਤਾਂ ਵਧੀਆ ਲੱਗਦਾ।
ਹੁਣ ਮੇਰੇ ਖਿਆਲ ਦੇ ਵਿੱਚ ਇਹੋ ਜਿਹੀ ਚੀਜ਼ ਤਾਂ ਸ਼ਾਇਦ ਪੰਜਾਬ ਦੇ ਵਿੱਚ ਵੀ ਨਹੀਂ ਹੁੰਦੀ ਹੈ ਨਾ ਜੀ, ਜਿਵੇਂ ਤੀਆਂ ਪੰਜਾਬ ਦੇ ਵਿੱਚ ਵੀ।
ਨਹੀਂ ਨਹੀਂ, ਪੰਜਾਬ 'ਚ ਇੱਦਾਂ ਨਹੀਂ ਹੁੰਦੀਆਂ ਜਿੱਦਾਂ ਇੱਥੇ ਹੁੰਦੀਆਂ ਨੇ। ਇੱਥੇ ਇੱਕ ਨਹੀਂ, ਕਈ ਪ੍ਰੋਗਰਾਮ ਹੁੰਦੇ ਨੇ, ਸਿੰਗਰ ਵੀ ਆਉਂਦੇ ਨੇ, ਤੀਆਂ ਵੀ ਹੁੰਦੀਆਂ ਨੇ। ਤੀਆਂ ਇੱਕ ਨਹੀਂ, ਦੋ ਤਿੰਨ ਤੀਆਂ ਹੁੰਦੀਆਂ ਨੇ। ਆਪਾਂ ਹਰੇਕ 'ਤੇ ਜਾਈਦਾ ਅਤੇ ਆਪਾਂ ਨੂੰ ਵਧੀਆ ਲੱਗਦਾ ਹੈ ਨੱਚਣਾ ਟੱਪਣਾ, ਸੋਹਣੇ ਸੋਹਣੇ ਬਣ ਕੇ ਜਾਣਾ। ਹਾਂਜੀ।
ਤੇ ਐਂਡ ਦੇ ਵਿੱਚ ਜੀ, ਇੱਕ ਤਾਂ ਅਰਬਨ ਪੇਂਡੂ ਪ੍ਰੋਡਕਸ਼ਨ ਵਾਲੇ ਜਿਹੜੇ ਇਹ ਟੂਰ ਕਰਵਾ ਰਹੇ ਨੇ ਤੇ ਨਾਲ ਜਿਹੜੀ ਤੀਆਂ ਕੇਨਸ ਦੀਆਂ ਪ੍ਰੋਡਕਸ਼ਨ ਹੈ ਨਾ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਕੁਝ?
ਹਾਂਜੀ, ਅਸੀਂ ਅਰਬਨ ਪੇਂਡੂ ਵਾਲਿਆਂ ਦਾ ਬਹੁਤ ਜ਼ਿਆਦਾ thanks ਕਰਦੇ ਹਾਂ ਜਿਹੜੇ ਇਵੈਂਟ ਕਰਾਉਂਦੇ ਨੇ ਅਤੇ ਅਸੀਂ ਉੱਥੇ ਆ ਕੇ ਫਨ ਕਰਦੇ ਹਾਂ। ਪਹਿਲਾਂ ਵੀ ਲਾਸਟ ਮੰਥ ਹੋਇਆ ਸੀ, ਕੁਲਵਿੰਦਰ ਬਿੱਲਾ ਜੀ ਆਏ ਸੀ, ਅਸੀਂ ਬਹੁਤ ਫਨ ਕੀਤਾ ਸੀ। ਰੀਅਲੀ ਅਸੀਂ ਉਹਨਾਂ ਨੂੰ thank you ਕਰਦੇ ਹਾਂ ਵੀ ਉਹ ਇੱਦਾਂ ਦੇ ਸਿੰਗਰ ਬੁਲਾਉਂਦੇ ਆ ਅਤੇ ਸਾਨੂੰ ਟਾਈਮ ਦਿੰਦੇ ਆ।
ਕਿਉਂਕਿ ਕੇਨਸ ਬਹੁਤ ਛੋਟਾ ਜਿਹਾ ਸ਼ਹਿਰ ਆ, ਕਮਿਊਨਿਟੀ ਘੱਟ ਕਰਕੇ ਪ੍ਰੋਗਰਾਮ ਬਹੁਤ ਘੱਟ ਹੁੰਦੇ ਸੀ, ਪਰ thank you for the Urban Pendus, ਉਹਨਾਂ ਨੇ ਸ਼ੁਰੂ ਕੀਤਾ ਤੇ ਉਹਨਾਂ ਦੀ ਬਦੌਲਤ ਅਸੀਂ ਵੀ ਪ੍ਰੋਗਰਾਮ ਦੇਖਣ ਲੱਗ ਗਏ ਵੱਧ ਤੋਂ ਵੱਧ। ਤੇ ਕੇਨਸ ਤੀਆਂ ਵੀ ਬਹੁਤ ਵਧੀਆ, ਉਹ ਵੀ ਬਹੁਤ ਵਧੀਆ ਐਫਰਟਸ ਕਰ ਰਹੇ ਨੇ, ਕਈ ਸਾਲਾਂ ਤੋਂ ਕਰਦੇ ਆ ਰਹੇ ਨੇ, ਉਹਨਾਂ ਦਾ ਵੀ ਬਹੁਤ thank you.
ਅੱਛਾ ਜੀ, ਨਹੀਂ ਸ਼ਹਿਰ ਜ਼ਰੂਰ ਛੋਟਾ ਜੀ ਪਰ ਲੋਕ ਬਹੁਤ ਚੰਗੇ ਨੇ, ਹੈ ਨਾ ਜੀ?
ਬਹੁਤ ਚੰਗੇ ਨੇ ਤੇ ਸਾਰੇ ਆਪਸ ਵਿੱਚ ਮਿਲਵਰਤਨ ਵਾਲੇ ਨੇ।
ਇਹ ਤਾਂ ਹੈਗਾ।
ਹਾਂਜੀ।
ਅੱਛਾ, ਹੁਣ ਮੈਂ ਛੋਟੀਆਂ ਤੁਸੀਂ ਇੱਕ ਮੇਰਾ ਕੰਮ ਕਰਨਾ, ਤੁਸੀਂ ਕਹਿਣਾ ਸਾਰਿਆਂ ਨੂੰ ਵੀ Punjabi Pulse ਚੈਨਲ ਜ਼ਰੂਰ ਦੇਖੋ।
ਓਕੇ।
Punjabi Pulse channel ਜ਼ਰੂਰ ਦੇਖੋ।
Punjabi Pulse ਚੈਨਲ ਜ਼ਰੂਰ ਦੇਖੋ।
ਲਓ ਜੀ, ਲਓ ਜੀ, ਹੁਣ ਅਰੀਕਾ ਨੇ ਕਹਤਾ, ਹੁਣ ਨਿਮਰਤ ਤੋਂ ਵੀ ਆਪਾਂ ਕਹਾ ਦੇਣਾ।
Punjabi Pulse channel ਜ਼ਰੂਰ ਦੇਖੋ।
channel ਜ਼ਰੂਰ ਦੇਖੋ। ਧੰਨਵਾਦ ਜੀ, thank you so much ਜੀ, thank you.